ਸਤਿ ਸ਼੍ਰੀ ਅਕਾਲ। ਅੱਜ ਯੂਥ ਵੈਲਫੇਅਰ ਸੋਸਾਇਟੀ ਦੇ ਆਗੂ ਗੁਰਵਿੰਦਰ ਸਿੰਘ ਪੰਨੂ ਵੱਲੋਂ ਸਾਥੀਆਂ ਸਮੇਤ ਹੜ੍ਹ ਪ੍ਰਭਾਵਿਤ ਪਿੰਡ ਧਰਮਕੋਟ ਪੱਤਨ ਵਿਖੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਵੰਡੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਆਓ ਵੇਖਦੇ ਹਾਂ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਰਮਕੋਟ ਵਿੱਚ ਆਏ ਆ ਯੂਥ ਵੈਲਫੇਅਰ ਸੋਸਾਇਟੀ ਵੱਲੋਂ ਜੋ ਰਾਸ਼ਨ ਦੀਆਂ ਕਿੱਟਾਂ ਦੇ ਰਹੇ ਆ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ। ਇੱਥੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਜਿਹਦੀ ਕਿੱਟਾਂ ਦੇ ਵਿੱਚ ਜੋ ਸਮਾਨ ਆ, ਰਾਸ਼ਨ ਵਾ, ਮੈਡੀਕਲ ਦਾ ਵਾ ਤੇ ਬਾਕੀ ਤੌਲੀਏ ਤਾਲੀਏ ਆ, ਅਹ ਸਾਬਣ, ਸ਼ੈਂਪੂ ਆ, ਜਿਹੜੀ ਜਿਹੜੀ ਲੋੜਵੰਦ ਆ ਜਿਹੜੀ ਇਹ ਚੀਜ਼ਾਂ ਉਹ ਅਸੀਂ ਦੇ ਰਹੇ ਆ ਤੇ ਸਾਡੀ ਸੁਸਾਇਟੀ ਵੱਲੋਂ ਇਹ ਸਾਰਾ ਕਰ ਰਹੇ ਆ। ਕੱਲ ਅਸੀਂ ਘੋਨੇਵਾਲ ਸੀ ਤੇ ਅੱਜ ਅਸੀਂ ਧਰਮਕੋਟ ਆਏ ਆ। ਇਸ ਤਰ੍ਹਾਂ ਜਿੱਥੇ ਜਿੱਥੇ ਜੋ ਹੋਊਗੀ ਬਣਦੀ ਸੇਵਾ, ਜ਼ਰੂਰ ਸਾਰਿਆਂ ਪਿੰਡਾਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।